ਇਹ ਬਹੁਤ ਹੀ ਨਿੰਦਕਯੋਗ ਜਿਹੜੀ ਘਟਨਾ ਹੋਈ ਹੈਗੀ, ਕਿਉਂਕਿ ਪ੍ਰਾਚੀਨ ਮੰਦਿਰ ਦੇ ਵਿੱਚ ਉਹਨਾਂ ਨੇ ਮਰਿਆਦਾ ਨੂੰ ਭੰਗ ਕੀਤਾ ਗਾ। ਜਿਹੜੇ ਚੋਰ ਆਏ ਸੀ, ਉਹਨਾਂ ਨੇ ਬੂਟ ਲੈ ਕੇ ਅੰਦਰ ਚੋਰੀ ਕੀਤੀ ਹੈਗੀ। ਬਾਬਾ ਜੀ ਦਾ ਸਾਰਾ ਸ਼ਿੰਗਾਰ, ਜਿਹੜੇ ਛਤਰ ਸੀ, ਨੇਤਰ ਸੀ, ਗਦਾ ਸੀ, ਖੜਾਵਾਂ ਸੀ, ਸਾਰੀਆਂ ਚਾਂਦੀ ਦੀਆਂ ਉਹ ਨਾਲ ਲੈ ਗਏ ਅਤੇ ਸਾਨੂੰ ਲੱਗਦਾ ਵੀ ਸਾਡਾ ਨੁਕਸਾਨ 12 ਤੋਂ 15 ਲੱਖ ਤੱਕ ਦਾ ਹੋਇਆ ਗਾ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਨੂੰ ਬੰਦੇ ਚਾਹੀਦੇ ਨੇਗੇ, ਕਿਉਂਕਿ ਅੱਜ ਇੱਥੇ ਕਰੀਏ, ਕੱਲ੍ਹ ਨੂੰ ਹੋਰ ਵੀ ਧਾਰਮਿਕ ਜਿਹੜੇ ਮੰਦਰ ਨੇ ਉਹਨਾਂ ਦੇ ਵਿੱਚ ਵੀ ਹੋ ਸਕਦੀ ਹੈ, ਕਿਉਂਕਿ 2-3 ਦਿਨ ਪਹਿਲਾਂ ਗਊਸ਼ਾਲਾ ਦੇ ਵਿੱਚ ਵੀ ਗੱਲਾ ਚੋਰੀ ਹੋਇਆ, ਸਾਨੂੰ ਉਹਦਾ ਵੀ ਬਹੁਤ ਦੁੱਖ ਹੈਗਾ। ਅਤੇ ਸਾਡੇ ਜਿਹੜੇ ਸ਼ਰਧਾਲੂ ਨੇ, ਜਿਹੜੇ ਸਾਡੇ ਸੰਪਰਕ ਵਿੱਚ, ਸਾਰਿਆਂ ਨੇ ਇਹੀ ਗੱਲ ਕਹੀ ਆ ਵੀ ਇਹਨਾਂ ਨੂੰ ਪ੍ਰਸ਼ਾਸਨ ਤੋਂ ਇਹੀ ਮੰਗ ਮੰਗੀ ਆ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ ਅਤੇ ਅੱਗੇ ਤੋਂ ਜਿਹੜੇ ਇਹ ਕਿਸੇ ਵੀ ਮੰਦਰ ਦੇ ਵਿੱਚ ਚੋਰੀ ਕਰਨ ਦੀ ਹਿੰਮਤ ਨਾ ਕਰਨ।
ਹਾਂਜੀ, ਮਹੰਤ ਮੰਗਲਦਾਸ, ਚੇਲਾ ਮਹੰਤ ਪਿਆਰਾ ਦਾਸ ਜੀ।
ਹਾਂਜੀ, ਹੈਗੀ ਹੈ ਜੀ।
ਅਸੀਂ ਜੀ ਚਾਰ ਪੀੜ੍ਹੀਆਂ ਤੋਂ ਸਾਡੀ ਸੇਵਾ ਉਰੇ ਸਾਡੇ ਪਰਿਵਾਰ ਨੂੰ ਮਿਲੀ ਹੋਈ ਹੈ ਜੀ। ਅਸੀਂ ਉਵੇਂ ਹੀ ਪਰੰਪਰਾ ਦੇ ਅਨੁਸਾਰ ਉਵੇਂ ਹੀ ਪ੍ਰਬੰਧ ਕਰ ਰਹੇ ਹਾਂ ਜੀ ਮੰਦਰ ਦਾ। ਇਹ ਬਹੁਤ ਦੁਖਦਾਇਕ ਘਟਨਾ ਹੋਈ ਹੈ ਜੋ ਚੋਰਾਂ ਨੇ ਜੀ ਇਸ ਤਰ੍ਹਾਂ ਇਹੋ ਜਿਹੇ ਸਥਾਨ ਵੀ ਬਖਸ਼ ਨਹੀਂ ਰਹੇ। 12 ਤੋਂ 15 ਕੁ ਲੱਖ ਰੁਪਏ ਦਾ ਜੀ ਇਹ ਮੰਦਰ ਦਾ ਨੁਕਸਾਨ ਹੋਇਆ ਜੀ। ਹਾਂਜੀ, ਜਦੋਂ ਵੀ ਉਹ ਕੰਧ ਟੱਪ ਕੇ ਆਏ ਨੇ ਜੀ ਪਿੱਛੇ ਜ਼ਮੀਨ ਦੇ ਵਿੱਚੋਂ, ਉਹ ਉਵੇਂ ਹੀ ਮੰਦਰ ਦੇ ਵਿੱਚ ਜਿਸ ਅੰਦਰ ਵੜੇ ਨੇ ਜੀ। ਉਹਨਾਂ ਨੇ ਮੰਦਰ ਦਾ ਦਰਵਾਜ਼ਾ ਜੀ ਰਾੜਾਂ ਪਾ ਕੇ ਤੋੜਿਆ ਜੀ। ਉਹ ਸਾਡੇ ਕੋਲੇ ਸਾਰੀ ਰਿਕਾਰਡਿੰਗਾਂ ਹੈਗੀਆਂ ਨੇ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦੇ ਚੁੱਕੇ ਹਾਂ ਜੀ। ਵੀ ਇਹਨਾਂ ਤੋਂ ਜਲਦੀ ਤੋਂ ਜਲਦੀ ਬਣਦੀ ਕਾਰਵਾਈ ਇਹਨਾਂ ਦੇ ਉੱਪਰ ਕੀਤੀ ਜਾਵੇ ਜੀ।
ਕਿਉਂਕਿ ਇਹ ਮੰਦਿਰ ਤਕਰੀਬਨ 350 ਸਾਲ ਪ੍ਰਾਚੀਨ ਮੰਦਿਰ ਹੈ। ਮੈਨੂੰ ਮੇਰੀ ਉਮਰ 40 ਸਾਲ ਹੋ ਗਈ, 35 ਸਾਲ, 5-6 ਸਾਲ ਦਾ ਬੰਦਾ ਸੁਰਤ ਸੰਭਾਲਿਆ, 30-35 ਸਾਲ ਦਾ ਸਾਨੂੰ ਇੱਥੇ ਮੰਦਿਰ 'ਚ ਆਉਂਦੇ ਨੂੰ ਹੋ ਗਏ। ਇੱਥੇ ਇਕੱਲੇ ਅਸੀਂ ਨਹੀਂ ਆਉਂਦੇ ਧਨੌਲੇ ਦੇ ਵਸਨੀਕ, ਇੱਥੇ ਪੰਜਾਬ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ, ਹਿਮਾਚਲ ਦੇ ਵਿੱਚੋਂ ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ, ਕਿਉਂਕਿ ਇੱਥੇ ਪ੍ਰਾਚੀਨ ਮੰਦਿਰ ਹੈ। ਇਹ ਮੂਰਤੀ ਜਿਹੜੀ ਸਥਾਪਨਾ ਹੋਈ ਵੀ ਹੈ, ਪ੍ਰਾਚੀਨ ਮੂਰਤੀ ਹੈ, ਕਈ ਹਜ਼ਾਰ ਸਾਲ ਪੁਰਾਣੀ ਨਿਕਲੀ ਹੋਈ ਹੈ। ਹਰ ਇੱਕ ਦੀਆਂ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਨੇ। ਐਡਾ ਦੁੱਖ ਦਾ ਮਾਹੌਲ ਬਣਿਆ ਹੋਇਆ ਸਾਡੇ ਧਨੌਲੇ ਦੇ ਵਿੱਚ ਤੇ ਸਾਰੇ ਪਾਸੇ ਹੀ ਬਣਿਆ। ਜਿੰਨੇ ਵੀ ਇਹਨਾਂ ਦੇ ਭਗਤ ਨੇ ਮੰਦਿਰ ਦੇ, ਜਿਹਨੂੰ ਜਿਹਨੂੰ ਪਤਾ ਲੱਗਦਾ, ਚੋਰਾਂ ਨੇ ਤਾਂ ਨੈਣ ਵੀ ਨਹੀਂ ਛੱਡੇ ਹਨੂੰਮਾਨ ਜੀਆਂ ਦੇ ਕਿ ਚੋਰੀ ਕਰਨ ਆਏ ਨੇ। ਚਲੋ ਠੀਕ ਹੈ, ਪਰ ਐਡੀ ਬੇਅਦਬੀ ਵਾਲਾ ਕੰਮ ਹੋਇਆ ਕਿ ਸਾਡੇ ਮਤਲਬ ਦਿਲ ਰੋ ਰਹੇ ਨੇ ਜਿੰਨੇ ਵੀ ਬੰਦੇ ਅਸੀਂ ਖੜ੍ਹੇ ਆਂਗੇ। ਅਸੀਂ ਪ੍ਰਸ਼ਾਸਨ ਤੋਂ, ਐਸਐਸਪੀ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਕਿ ਇਹ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਕਿਉਂਕਿ ਇਸ ਦੇ ਨਾਲ ਧਾਰਮਿਕ ਸੰਸਥਾ ਜਿੰਨੀਆਂ ਵੀ ਸਾਡੀਆਂ ਧਨੌਲੇ ਦੀਆਂ ਹੈਗੀਆਂ ਨੇ, ਸਾਰੀਆਂ ਮੰਦਿਰ ਨਾਲ ਜੁੜੀਆਂ ਹੋਈਆਂ ਨੇ, ਦਿਲੋਂ ਜੁੜੀਆਂ ਹੋਈਆਂ ਨੇ। ਅਸੀਂ ਪ੍ਰਸ਼ਾਸਨ ਨੂੰ ਫੇਰ ਇਹੀ ਕਹਿੰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਸ਼ਾਰਟ ਆਊਟ ਕੀਤਾ ਜਾਵੇ।
ਜਿਹੜੀ ਹਨੂੰਮਾਨ ਮੰਦਰ ਧਨੌਲਾ ਵਿਖੇ ਚੋਰੀ ਹੋਈ ਹੈ, ਉਹ ਬਹੁਤ ਹੀ ਮੰਦਭਾਗੀ ਘਟਨਾ ਹੈ ਜੀ, ਜਿਹਦੇ ਸੰਬੰਧ ਵਿੱਚ ਐਸਐਸਪੀ ਸਾਹਿਬ ਬਰਨਾਲਾ ਦੇ ਵੱਲੋਂ ਜਿਹੜੇ ਸਾਨੂੰ ਨਿਸ਼ਾ ਉਹ ਇਹ ਨੇ ਵੀ ਉਹਦੇ ਵਿੱਚ ਸਾਡੀਆਂ ਟੀਮਾਂ ਦਾ ਗਠਨ ਕੀਤਾ ਗਿਆ ਹੈਗਾ ਅਤੇ ਜਿਹੜੀਆਂ ਵੱਖ-ਵੱਖ ਦਿਸ਼ਾਵਾਂ ਦੇ ਵਿੱਚ ਡੂੰਘਾਈ ਦੇ ਨਾਲ ਪੜਤਾਲ ਕਰ ਰਹੀਆਂ ਨੇ, ਜਿਸ ਦੇ ਸੰਬੰਧ ਜਿਹੜੇ ਸੰਬੰਧ ਦੇ ਵਿੱਚ CCTV ਕੈਮਰੇ ਚੰਗੀ ਤਰ੍ਹਾਂ ਖੰਗਾਲੇ ਜਾ ਰਹੇ ਨੇ। ਅਤੇ ਜਿਹੜੀ ਇਹਦੇ ਚੋਰੀ ਹੈਗੀ, ਇਹ ਲੱਖਾਂ ਦੀ ਤਾਦਾਦ ਦੇ ਵਿੱਚ ਹੋਈ ਹੈਗੀ ਅਤੇ ਜਿਹੜੇ ਉਹਨਾਂ ਨੇ ਬਿਆਨਾਂ ਦੇ ਆਧਾਰ 'ਤੇ ਹੈਗਾ, ਉਹਦੇ ਵਿੱਚ ਦੋ ਬੰਦੇ ਜਿਹੜੇ CCTV ਕੈਮਰੇ ਦੀ ਫੁਟੇਜ ਦੇ ਵਿੱਚ ਆ ਰਹੇ ਨੇਗੇ, ਜਿਹਦੇ ਸੰਬੰਧ ਵਿੱਚ ਪੜਤਾਲ ਸਾਡੀ ਜਾਰੀ ਹੈਗੀ ਅਤੇ ਅੱਗੇ ਆ ਜਿਹੜੀ ਉਹ ਪੜਤਾਲ ਡੂੰਘਾਈ ਦੇ ਨਾਲ ਕਰਕੇ ਅੱਗੇ ਆ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਉਹਦੇ ਵਿੱਚ ਚੋਰਾਂ ਵੱਲੋਂ ਸਤਰ ਨੇ ਕੁਛ ਤਾਂ ਅਤੇ ਚਾਂਦੀ ਦੇ ਸਤਰ ਨੇਗੇ ਜਿਹੜੇ ਹੈਗੇ ਨੇਗੇ ਅਤੇ ਕੁਝ ਸਿਉਣੇ ਦੇ ਨੇਤਰ ਨੇਗੇ।